ਲਓ ਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਇਹ ਹੈਗਾ ਜੀ ਅਨੰਤ ਦਾ ਛੁੱਟੀ ਦਾ ਪਹਿਲਾ ਦਿਨ। ਮੰਮਾ ਨੂੰ ਦੁੱਧ ਪਿਆ ਰਹੇ ਸੀ, ਬੜਾ ਔਖਾ ਹੋ ਕੇ ਪੀਂਦਾ। ਬੱਚੇ ਅੱਜ ਕੱਲ੍ਹ ਦੇ ਨਖਰੇ ਬਹੁਤ ਕਰਦੇ ਖਾਣ ਪੀਣ ਦੇ ਮਾਮਲੇ 'ਚ। ਇੱਥੇ ਦਰਸ਼ ਤੰਗ ਕਰਦਾ ਪਿਆ ਸੀ। ਆਪਾਂ ਜਿਹੜੀ ਕਣਕ ਧੋਤੀ ਸੀ, ਪਿਛਲੀ ਵੀਡੀਓ 'ਚ ਵੇਖਿਆ ਤੁਸੀਂ, ਉਹ ਅਸੀਂ ਬਾਹਰ ਇੱਕ ਧੁੱਪ ਹੋਰ ਲਵਾਉਣ ਦੀ ਲੋੜ ਸੀ, ਉਹਨੂੰ ਪਾ ਦਿੱਤਾ ਸੀ ਸੁੱਕਣੇ। ਸੁੱਕਣੇ ਪਾਉਣ ਤੋਂ ਬਾਅਦ ਤੇ ਬਾਹਰ ਹਵਾ ਵੀ ਬਹੁਤ ਚੱਲਦੀ ਸੀ ਤੇ ਗੁਆਂਢੀ ਬਣਾ ਰਹੇ ਕੋਠੀ, ਉਹਨਾਂ ਨੇ ਮਿੱਟੀ ਬਹੁਤ ਸੀ। ਇੱਥੇ ਅਨੰਤ ਪੰਗੇ ਲੈ ਰਿਹਾ ਸੀ, ਕਰਦੇ ਨਾਲ ਮੈਨੂੰ ਗੁੱਸੇ ਹੋ ਰਹੇ ਸੀ। ਮੈਂ ਸਵੇਰੇ ਸਵੇਰੇ ਮਾਰਨਿੰਗ ਟਾਈਮ ਇੱਥੇ ਦਰਸ਼ ਨੂੰ ਘੁਮਾਉਂਦੀ ਪਈ ਸੀ ਕਿ ਬਾਹਰ ਠੰਡੀ ਹਵਾ ਚੱਲਦੀ ਆ, ਕਿ ਬੱਚਿਆਂ ਨੂੰ ਗ੍ਰੀਨ ਗ੍ਰੀਨ ਦਿਖਾਉਣਾ ਚਾਹੀਦਾ, ਵਧੀਆ ਆਈਸ ਤੇ ਵੀ ਵਧੀਆ ਲੱਗਦਾ ਸਵੇਰੇ ਸਵੇਰੇ ਗ੍ਰੀਨ ਦੇਖਣਾ, ਆਈਜ਼ ਵਾਸਤੇ ਵਧੀਆ ਹੁੰਦਾ। ਤੇ ਮੈਂ ਆਪਾਂ ਦੋਨੇ ਮਾਂ ਪੁੱਤ ਘੁੰਮਦੇ ਪਏ ਸੀ। ਇੱਥੇ ਆਪਾਂ ਅੰਦਰ ਆ ਰਹੇ ਸੀ, ਅਨੰਤ ਤੰਗ ਕਰਦਾ ਪਿਆ ਸੀ ਕਿ ਕੋ ਕਰਦ ਜੀ ਲੈ ਕੇ ਨਾ ਘੁੰਮਦਾ ਬਹੁਤ ਪਿਆ, ਤੇ ਮੈਂ ਤੰਗ ਕਰਦੀ ਸੀ, ਤੂੰ ਰੱਖ ਦੇ, ਕਿਤੇ ਲੱਗ ਜੇਗੀ ਤੇਰੀ। ਉਹ ਨਾਰੀਅਲ ਕੱਟਿਆ ਸੀ ਪਾਣੀ ਵਾਲਾ, ਤੇ ਉਹਦੇ 'ਚ ਗਰੀ ਕੱਢਣੀ ਹੁੰਦੀ ਕੱਚੀ ਤੋਂ, ਇਹ ਤੰਗ ਬਹੁਤ ਕਰਦਾ ਪਿਆ ਸੀ। ਤੈਨੂੰ ਮੈਂ ਕਹਿੰਦੀ ਰੱਖ ਦੇ, ਹੁਣ ਇਹ ਰੱਖਣ ਆਇਆ ਸੀ ਰਸੋਈ ਵਿੱਚ। ਤੇ ਇੱਥੇ ਮੰਮਾ ਬਣਾ ਰਹੇ ਨੇ ਅੱਜ ਆਲੂ ਵਾਲੇ ਪਰੌਂਠੇ, ਤੇ ਆਪਾਂ ਖਾਵਾਂਗੇ ਆਲੂ ਵਾਲੇ ਪਰੌਂਠੇ। ਨਵੇਂ ਤਰੀਕੇ ਨਾਲ ਬਣਾਏ ਆ, ਤੁਸੀਂ ਵੀ ਇਸ ਤਰ੍ਹਾਂ ਜ਼ਰੂਰ ਬਣਾ ਕੇ ਵੇਖਿਓ, ਬਹੁਤ ਟੇਸਟੀ ਐਂਡ ਹੈਲਦੀ ਬਣਦੇ ਆ, ਬਹੁਤ ਸੌਫਟ ਆ, ਵੈਸੇ ਵੀ ਬੱਚੇ ਵੀ ਖਾ ਲੈਂਦੇ ਆ। ਮੰਮਾ ਨੇ ਨਵੇਂ ਤਰੀਕੇ ਨਾਲ ਬਣਾਏ ਆ। ਇਹਦੀ ਮੈਂ ਰੈਸਪੀ ਵੀ ਤੁਹਾਨੂੰ ਸ਼ੇਅਰ ਕਰਾਂਗੀ ਜਲਦੀ ਨੈਕਸਟ ਵਲੋਗ ਵਿੱਚ। ਇੱਥੇ ਹੁਣ ਆਪਾਂ ਖਾਵਾਂਗੇ ਪਰੌਂਠੇ ਜੰਮੀ ਜੰਮੀ, ਕਿਉਂਕਿ ਸਵੇਰੇ ਸਵੇਰੇ ਮੈਂ ਸਫਾਈਆਂ ਕਰ ਲੈਂਦੀ ਹਾਂ ਤੇ ਫਿਰ ਮੰਮਾ ਕਿਚਨ ਦਾ ਕਰ ਲੈਂਦੇ ਆ। ਮੰਮਾ ਕਹਿੰਦੇ ਚੱਲ ਮੈਂ ਕਿਚਨ ਦਾ ਕਰ ਲੈਂਦੀ, ਤੁਸੀਂ ਰੋਟੀ ਖਾਓ ਗਰਮ ਗਰਮ। ਮਜ਼ਾ ਆਉਂਦਾ ਆਪਾਂ ਰਲ ਮਿਲ ਕੇ ਜਦੋਂ ਕੰਮ ਕਰ ਲਈਦਾ ਦੋਨੇ ਜਾਣੀਆਂ। ਤੇ ਇੱਥੇ ਆਪਾਂ ਬਣਾ ਰਹੇ ਸੀ ਲੱਸੀ, ਤੇ ਦਰਸ਼ ਬਹੁਤ ਤੰਗ ਕਰਦਾ ਪਿਆ ਸੀ ਕਿ ਮੈਨੂੰ ਰੋਟੀ ਦੇ ਦਿਓ, ਮੈਨੂੰ ਭੁੱਖ ਲੱਗੀ, ਹਾਏ ਬੱਬਾ। ਮੈਂ ਉਹਦੀ ਐਕਟਿੰਗ ਕਰਦੀ ਪਈ ਸੀ, ਹਾਏ ਬੱਬਾ ਮੈਨੂੰ ਭੁੱਖ ਲੱਗੀ ਆ। ਤੇ ਇੱਥੇ ਆਪਾਂ ਲੱਸੀ ਬਣਾ ਰਹੇ ਸੀ, ਲੱਸੀ ਬੱਚਿਆਂ ਵਾਸਤੇ ਤੇ ਦੂਜੀ ਪੀਣੀ ਸੀ ਉਹਨਾਂ ਦਹੀਂ ਵਾਲੀ, ਤਾਂ ਆਪਾਂ ਪੀਂਦੇ ਹਾਂ ਵੇਰਕੇ ਦੀ ਲੱਸੀ, ਪਤਲੀ ਵਧੀਆ ਹੁੰਦੀ ਆ ਵੈਸੇ ਵੀ, ਤੇ ਬੱਚੇ ਦੂਜੀ ਪੀਂਦੇ। ਇੱਧਰ ਮੈਂ ਦਰਸ਼ ਲਈ ਵੀ ਤੇ ਰੱਖ ਲਈ। ਇੱਧਰ ਅਨੰਤ ਨਹਾ ਰਿਹਾ ਸੀ, ਆਪਣਾ ਸਮਰ ਹੋਲੀਡੇ ਇੰਜੋਏ ਕਰ ਰਿਹਾ। ਕਹਿੰਦਾ ਮੰਮਾ ਤੁਸੀਂ ਮੇਰੀ ਵੀਡੀਓ ਨਾ ਬਣਾਇਓ। ਮੈਂ ਕਿਹਾ ਨਹੀਂ, ਮੈਂ ਉੱਪਰੋਂ ਉੱਪਰੋਂ ਬਣਾਵਾਂਗੀ। ਮੈਂ ਤੰਗ ਕਰਦੀ ਪਈ ਸੀ ਇਹਨੂੰ, ਮੈਂ ਤੇਰੀ ਉੱਪਰੋਂ ਉੱਪਰੋਂ ਬਣਾਉਣੀ, ਤੈਨੂੰ ਨਹੀਂ ਬਣਾਵਾਂਗੀ ਨੀਚੇ। ਇਹ ਕਹਿੰਦਾ ਮੰਮਾ ਮੈਂ ਇੰਜੋਏ ਕਰਨਾ। ਮੈਂ ਇਹਨੂੰ ਕਹਿ ਰਹੀ ਸੀ ਰੋਟੀ ਖਾ ਲਾ ਪਹਿਲੇ ਆ ਕੇ। ਤੇ ਇੱਥੇ ਹੁਣ ਆਪਾਂ ਲੱਗੇ ਸੀ ਨਾਲ ਮਿੱਠਾ ਅਚਾਰ ਲੈ ਲਿਆ ਨਿੰਬੂ ਦੇ ਨਾਲ, ਆਲੂ ਪਰੌਂਠਾ ਵਿਦ ਲੱਸੀ, ਬਹੁਤ ਟੇਸਟੀ ਬਣਿਆ। ਇੱਥੇ ਮੈਂ ਦਰਸ਼ ਨੂੰ ਪਾਤਾ ਵੋਕਰ 'ਚ, ਦਰਸ਼ ਸੌਂ ਗਿਆ। ਹੁਣ ਰੋਟੀ ਇੱਧਰ ਹੋ ਗਿਆ ਸਾਡਾ ਆਟਾ, ਇੱਧਰ ਆਪਾਂ ਬਣਾ ਰਹੇ ਪਰੌਂਠੀਆਂ। ਇਹ ਸਾਡੀਆਂ ਹੈਗੀਆਂ ਇੱਕ ਤੋਰੀ ਤੇ ਇੱਕ ਤਰ ਘਰ ਦੀ, ਚੱਲ ਦੋ ਹੀ ਸਹੀ, ਘਰ ਦੀ ਚੀਜ਼ ਵਰਗੀ ਮੋਲ ਥੋੜ੍ਹਾ ਹੁੰਦੀ ਹੈ ਕਿਤੇ। ਇੱਧਰ ਮੈਂ ਬਣਾ ਰਹੀ ਹਾਂ ਪਰੌਂਠੀਆਂ, ਬਾਕੀ ਗੋਭੀ ਬਣਾਈ ਸੀ। ਅਸੀਂ ਹੁਣ ਸਫਾਈਆਂ ਸਫਾਈਆਂ ਕਰਕੇ ਹੋ ਗਏ ਵਿਹਲੇ, ਤੇ ਇੱਧਰ ਅਨੰਤ ਦੀ ਡਿਮਾਂਡ ਮੈਨੂੰ ਚੂਰੀ ਬਣਾ ਕੇ ਦਿਓ। ਕਿਤੇ ਨਿਆਣਿਆਂ ਦੇ ਨਖਰੇ ਨਹੀਂ ਮਾਣ ਹੁੰਦੇ, ਬਹੁਤ ਨਖਰੇ ਕਰਦੇ ਆ। ਮੈਂ ਬਣਾ ਤੀ ਚੂਰੀ, ਥੋੜ੍ਹੀ ਦਿੱਤੀ ਘਿਓ 'ਚ ਸ਼ੱਕਰ 'ਚ। ਆ ਜਾਓ ਜੀ ਖਾ ਲਓ। ਕਿਹਨੂੰ ਕਿਹਨੂੰ ਪਸੰਦ ਹੈ ਚੂਰੀ ਖਾਣੀ? ਮੈਂ ਤਾਂ ਛੋਟੀ ਹੁੰਦੀ ਬਹੁਤ ਖਾਂਦੀ ਹੁੰਦੀ ਸੀ ਚੂਰੀ ਚੂਰੀ।
ਇਹ 'ਚ ਪਾ ਤੇ ਚੂਰੀ ਆਪਾਂ ਹੁਣ ਇਹਨੇ ਨਿੱਕੇ ਨਿੱਕੇ ਲੱਡੂ ਜਿਹੇ ਬਣਾ ਕੇ ਵੀ ਦੇ ਸਕਦੇ ਹਾਂ, ਚੋਇਸ ਆਪਣੀ। ਹਲਵਾ ਕੱਦੂ ਜਿਹੜਾ ਪਿੱਛੇ ਵੀਡੀਓ ਦਿਖਾਇਆ ਸੀ, ਉਹ ਕੱਟ ਲਿਆ ਅੱਜ। ਮੈਨੂੰ ਚੂਰੀ ਸਫਾਈ ਸਾਡੀ ਹੋ ਗਈ ਐ ਵਿਹਲੇ। ਚੂਰੀ ਦਿੰਦੇ ਨੰਦ ਨੂੰ। ਇੱਧਰ ਮੇਰੀ ਟਿੱਡੀ ਸੁੱਤੀ ਆ ਟਿਕਰੀ ਪਾ ਕੇ, ਉਹ ਚੌੜਾ ਹੋ ਸੁੱਤਾ। ਇੱਥੇ ਆਪਾਂ ਕਰਦੇ ਹਾਂ ਵੀਡੀਓ the and. Video ਵਧੀਆ ਲੱਗੀ ਤਾਂ ਲਾਈਕ ਕਰਨਾ, ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਜੀ ਨੈਕਸਟ ਵਲੌਗ ਵਿੱਚ। Bye bye. ਦਵਾਣੇ ਬਿਨਾਂ ਸਪਰੇਅ ਤੋਂ ਚਲਾ ਵਧੀਆ ਮੌਜਾਂ ਲੱਗ ਗਈਆਂ ਤੇ
ਅੰਦਰ ਰੱਖ ਜਾ ਕੇ, ਮੇਰੇ ਪੇਕਿਆਂ ਤੋਂ ਆਏ ਆ।
ਮੰਮੀ ਦੇ ਪੇਕਿਆਂ ਨੇ ਭੇਜੇ ਖਰਬੂਜੇ ਦਵਾਣੇ, ਲਾਗੇ ਵਾਲੇ ਪੇਕਿਆਂ ਨੇ। ਚੱਲ ਮੇਰੇ ਭਾਈ, ਲੈ ਜਾ ਖਰਬੂਜੇ ਆਪਣੇ ਪਿਓ ਦੇ ਨਾਨਕਿਆਂ ਦੇ, ਦੌੜ ਜਾ। ਦਵਾਣੇ ਖਰਬੂਜੇ ਮਿੱਠੇ ਬੜੇ ਹਨਾ ਵੈਸੇ।
ਬਹੁਤ ਸਵਾਦ ਆ, ਠੰਡੇ ਹੋ ਹੋਰ ਸਵਾਦ ਹੋ।
ਹੂੰ ਦੁੱਧ ਰੱਖਣਾ। ਅੱਛਾ, ਤੇਰੇ ਕਰਕੇ ਸਾਨੂੰ ਸੈਲੋ ਟੇਪਾਂ ਲਾਉਣੇ ਪਈਆਂ, ਤੂੰ ਇਹਦੇ ਚ ਵੀ ਉਂਗਲਾਂ ਵਾੜ ਲੈਣਾ। ਟਿੱਡਿਆ ਜਿਹਾ ਬੈਚ ਇਹਦੇ ਬਹਿ ਜਾ। ਇਹਨੂੰ ਇੱਧਰ ਨਾ ਆਉਣ ਦੇਣ ਡਰੋ ਵਾਲੀ ਸਾਈਡ। ਇਹਨੇ ਅੱਗੇ ਇਸ ਇਹ 'ਚ ਉਂਗਲ ਵਾੜ ਕੇ ਇਦਾਂ ਕੱਢ ਲਿਆ ਸੀ ਬਾਹਰ। ਇਹ ਹੁੰਦਾ ਪਿਓਰ ਦਵਾਣਾ ਹਨਾ, ਇਹਨੂੰ ਕਹਿੰਦੇ ਪਿਓਰ।
ਹੂੰ, ਆ ਵੇਖਿਆ ਵਾਕਿਆ ਪਿਆ।
ਇਹਦੀ ਖਾਸੀਅਤ ਇੱਕ ਹੋਰ ਪਿਓਰ ਤੁਹਾਨੂੰ ਦੱਸ ਦੇਣ, ਪਰ ਪਿਓਰ ਦੱਸ ਦੇ।
ਇਹ ਨੋਰਮਲ
ਪੱਖਾ ਚਲਾ। ਇੱਧਰ ਦੇਖੋ, ਇਹ ਚ ਪਾਉਣ ਨਾਲ ਮਤਲਬ ਵੀ ਰੰਗ ਨਹੀਂ ਉਤਰਿਆ, ਇਹਦਾ ਮਤਲਬ ਵੀ ਇਹ ਦਵਾਣਾ ਹੈਗਾ ਪਿਓਰ।
ਨੋਰਮਲ ਮਿੱਠਾ ਵਾ।
ਇਹਨੂੰ ਕਹਿੰਦੇ ਨੇ ਪਿਓਰ ਕਾਕੇ, ਪਿਓਰ।
ਇਹਨਾਂ ਤੇ ਤੈਨੂੰ ਦਵਾ ਉਹ ਪਲੇਟ।
ਇਹ ਮੰਮਾ ਨੂੰ ਤਾਂ ਜਾਦੂਈ ਪਾਣੀ ਭਾਰ ਘਟਾਉਣ ਵਾਸਤੇ, ਇਹਨਾਂ ਨਾਲ ਬਹੁਤ ਫਰਕ ਪਿਆ ਨਾ ਮੰਮਾ ਤੁਹਾਡੇ ਭਾਰ ਦਾ।
ਬਹੁਤ ਘਟਿਆ, ਬਹੁਤ। ਮੇਰਾ ਕਦੀ ਘਟਿਆ ਹੀ ਨਹੀਂ।
ਨਹੀਂ ਨਾ ਹੋਇਆ ਲਾਲ ਤੇ ਪਿਓਰ ਹੈ ਨਾ, ਇਹਨੂੰ ਕਹਿੰਦੇ ਪਿਓਰ।
ਸੜਲੀ ਲਾ ਲਈ।
ਸਡਨਲੀ ਲਾਲ ਹੋ ਗਿਆ ਮਤਲਬ ਪਿਓਰ ਨਹੀਂ ਹੈ, ਇੰਜੈਕਸ਼ਨ ਲੱਗੇ ਹੋਏ।
ਤੜੀ ਆ ਚੱਲਣ ਦੀ
ਬੰਦ ਕੀਤਾ।
ਚੱਲਣ ਦੀ ਆ ਫੇਰ ਚੱਲਣੀ।
ਵਾਈਟ ਹੀ ਹੈ ਨਾ ਬਿਲਕੁਲ, ਮਤਲਬ ਬਿਲਕੁਲ ਨਹੀਂ ਨਿਕਲਿਆ ਕਲਰ ਇਹਦਾ।
ਨਾਲੇ ਮਿੱਠਾ ਵੀ ਆਮ ਨੋਰਮਲ ਵਾ।
ਹੈ ਵੀ ਮਿੱਠਾ ਵੈਸੇ ਵੀ। ਦੇਖ, ਖਾ ਕੇ ਦੇਖ, ਹੈਗਾ ਨਾ ਮਿੱਠਾ?
ਆ ਵੀ ਕੱਢ ਲਈ।
ਲੱਗਦੀ ਸੀ ਠੰਡ, ਮੈਂ ਅੰਬਾਂ ਨੂੰ ਠੰਡ ਲੱਗਦੀ ਸੀ ਲਕੋ ਤੇ। ਅੰਬਾਂ ਨੂੰ ਠੰਡ ਲੱਗਦੀ ਸੀ ਇੰਨੀ ਗਰਮੀ 'ਚ। ਮੰਮੀ ਨੇ ਉੱਪਰ ਚਾਦਰ ਪਾਤੀ ਜਾਲੀ ਵਾਲੀ ਤੇ ਲੜਦਾ ਸੀ ਮੱਛਰ ਮੱਛਰ। ਉਹ ਨਿੰਬੂ ਪੀਲਾ ਆ, ਉਹ ਲਾਵਾਂਗੇ ਸਵੇਰੇ ਮਾਲੀ ਕੋਲ। ਪੱਤੇ ਕਿੱਦਾਂ ਨਾ ਸੁੱਕ ਹੀ ਗਏ ਗਰਮੀ ਨਾਲ। ਓਹੋ ਹੋ, ਕਿੰਨੀ ਗਰਮੀ ਪੈਣ ਡਈ। ਮੰਮਾ, ਇਹ ਚੀਕੂਆਂ ਦੇ ਫੁੱਲ ਨਿਕਲਦੇ ਪਏ ਆ।
ਹਾਂ,
ਇਹਦਾ ਆਪਾਂ ਪਹਿਲਾਂ ਸੌਂਦੇ ਸੀ ਚੀਕੂ ਲੱਗਣ ਡੇ ਆ, ਪਰ ਫੁੱਲ ਪੈਣ ਡੇ।
ਹੁਣ ਤੇ ਲਾ ਚੀਕੂ ਆ ਇਹ, ਪਿੱਛੇ ਚੀਕੂ ਲੱਗ ਬਣਦੇ ਆ।
ਅਗਲੇ ਅਗਲੇ ਸਾਲ ਲੱਗਣਗੇ ਜਾ ਕੇ,
ਨਹੀਂ ਨਹੀਂ ਵੀ ਨਹੀਂ ਪੱਕਦੇ।
ਪਤਾ ਨਹੀਂ ਹੁਣ ਕਿਹੜੇ ਮਹੀਨੇ ਪੱਕਣਗੇ, ਜਿਨ੍ਹਾਂ ਨੇ ਲਾਏ ਹੋਣਗੇ ਪਤਾ ਹੋਊਗਾ।
ਨਹੀਂ, ਉਹਦੇ ਤੇ ਲੱਗੇ ਹੀ ਹੁੰਦੇ, ਸਿਆਲ ਚ ਲੱਗੇ ਹੁੰਦੇ ਜਾਂ ਸਿਆਲ ਜਾ ਕੇ ਪੱਕਣ।
ਆਹੋ, ਪਤਾ ਨਹੀਂ ਕਦੋਂ ਜਾ ਕੇ ਪੱਕਣਗੇ।
ਜਦੋਂ ਮਰਜ਼ੀ ਪੱਕਣ, ਪਰ ਚੀਕੂ ਤੇ ਲੱਗਣਗੇ।
ਖਾਵਾਂਗੇ ਜ਼ਰੂਰ ਜਦੋਂ ਮਰਜ਼ੀ ਪੱਕਣ।
ਫਲ ਸਾਡੇ ਕਰਮਾਂ 'ਚ ਮਿਲੂਗਾ ਜ਼ਰੂਰ।
ਗਲ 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 ਗਲ।
ਆਹ ਪੱਤੇ ਵਿਚਾਰੇ ਕਿੱਦਾਂ ਨਿੰਬੂ ਦੇ ਗਲ ਗਏ। ਆ ਮੇਰਾ ਸੋਹਣਾ ਪੁੱਤ ਆ, ਇਹ ਮੰਮਾ ਦਾ ਸੋਹਣਾ ਪੁੱਤ ਵੇ ਵੇਂਦਾ ਦੇਖ ਕਿੱਦਾਂ। ਚਲੋ ਚੱਲੀਏ ਅੰਦਰ, ਆ ਜਾਓ, ਡੈਡੀ ਆ ਗਏ ਨੇ। ਇੱਥੇ ਆਪਾਂ ਕਰਦੇ ਵੀਡੀਓ the and. Video ਵਧੀਆ ਲੱਗੀ ਤਾਂ ਲਾਈਕ ਕਰਨਾ, ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਇਹ ਅਸੀਂ ਫਿਰ ਧੋਤਾ ਸੀ, ਇੰਨੀ ਮਿੱਟੀ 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 ਹੋਈ ਪਈ ਜੀ। ਸਾਰਾ ਇਹਨਾਂ ਨਾਲ ਧੋਤਾ ਜਿੱਥੋਂ ਜਿੱਥੋਂ ਸਾਫ਼ ਲੱਗਣ ਲਿਆ, ਬਾਕੀ ਫੇਰ ਸਵੇਰੇ ਧੋਵਾਂਗੇ। ਉਹ ਮਿੱਟੀ ਆ। ਆ ਜਾਓ। ਦੇਖੀਏ, ਪੱਖਾ ਬੰਦ ਹੋ ਗਿਆ, ਬੱਤੀ, ਇਨਵੇਟਰ ਡਾਊਨ। ਰਾਤ ਦੇ ਚਾਰ ਵਜੇ, ਸਵੇਰ ਦੇ ਚਾਰ ਵਜੇ ਇਨਵੇਟਰ ਡਾਊਨ ਹੋ ਗਿਆ। ਇਹ ਤੂੰ ਉੱਠ ਪਿਆ ਨਾਲ ਹੀ। ਇਹ ਸੱਤ। ਗਰਮੀ ਪੂਰੇ ਜ਼ੋਰਾਂ ਤੇ, ਏਸੀ ਵੀ ਲਾਇਆ ਇੱਕੀ ਤੇ। ਤੇ ਕਰੇਲੇ ਤੋੜ ਕੇ ਸਵੇਰ ਸਵੇਰ। ਇਹ ਇਨਵੇਟਰ ਹੋ ਗਿਆ ਡਾਊਨ ਤੇ ਡੈਡੀ ਨੇ ਪਾਣੀ ਪਾਇਆ ਲਿਆ ਕੇ, ਪਰ ਚੱਲਿਆ ਫਿਰ ਵੀ ਨਹੀਂ। ਉਹਨੂੰ ਦਿਖਾਉਂਦੇ ਮਕੈਨਿਕ ਨੂੰ। ਬਣ ਗਈ ਚਾਹ? ਮੈਂ ਟਾਵਲ ਸੁੱਕਣੇ ਪਾਵਾਂ ਡੈਡੀ ਨੂੰ ਫੜਾ ਕੇ। ਆਹੋ, ਆਜੋ, ਅੱਜ ਡਰਾਇੰਗ ਰੂਮ 'ਚ ਬਹਿੰਦੇ। ਹੂੰ, ਆ ਕੁਰਸੀਆਂ ਲਾ ਦਾਂ ਇਹਦੇ ਅੱਗੇ। ਲੈਣ ਜਾ ਰਹੇ, ਸੁੱਤਾ ਪਿਆ। ਪੱਖੇ ਸਾਰੇ ਬੰਦ, ਇੰਨੀ ਗਰਮੀ ਆ, ਬਹੁਤ ਮੰਦਾ ਹਾਲ ਆ। ਗਰਮੀ ਬਿਨਾਂ ਤਾਂ ਵੈਸੇ ਨਹੀਂ ਸਰਦਾ। ਪੁਥਲ ਕੀਤੀ ਹੋਈ ਟਿੱਡਿਆ ਜਿਹਾ, ਇੱਕ ਗਰਮੀ ਨੇ ਸਤਾਇਆ, ਇੱਕ ਤੂੰ ਸਤਾਇਆ। ਸੋਫਾ ਅੱਗੇ ਕਰ ਲੋ, ਸ਼ਾਇਦ ਹਵਾ ਆਵੇ ਅੱਗੇ। ਹੱਥ ਆਉਂਦੀ ਹਵਾ ਏਸੀ ਦੀ?
ਫੇਰ ਇਹਨੂੰ ਉਹ ਲੱਗੇਗਾ।
ਨਾ, ਬੜੀ ਗੰਮੀ ਆ। ਪੱਖੇ ਤੋਂ ਬਿਨਾਂ ਪਤਾ ਕਿੰਨਾ ਔਖਾ ਹੁੰਦਾ। ਮੇਰੇ ਪੁੱਤ ਨੂੰ ਗੰਮੀ ਗੱਗਣ ਡਈ, ਗੰਮੀ ਗੱਗਦੀ। ਤੁਸੀਂ ਵੀ ਬਣਾਓ ਇਸ ਤਰ੍ਹਾਂ ਕਰੇਲੇ ਕੱਟ ਕੇ, ਬਹੁਤ ਸਵਾਦ ਬਣਦੇ।
ਘਰ ਦੇ ਕਰੇਲੇ ਸਾਡੇ।
ਘਰ ਦੇ ਕਰੇਲੇ ਪਿਓਰ, ਉਹ ਵੀ ਬਿਨਾਂ ਸਪਰੇਆਂ ਤੋਂ, ਇਸ ਤਰ੍ਹਾਂ ਬਹੁਤ ਸਵਾਦ ਬਣਦੇ ਆ। ਕੜਾਹੀ ਨੂੰ ਤੁਸੀਂ ਇਗਨੋਰ ਕਰਨਾ, ਸਾਡੀ ਪੁਰਾਣੀ ਕੜਾਹੀ ਹੈ, ਵਧੀਆ ਚ ਕੋਈ ਚੀਜ਼ ਨਹੀਂ ਲੱਗਦੀ। ਬਣਾਈ ਆਪਾਂ ਘਰੇ ice cream mango with custard ਦੀ। ਅਜੇ ਨਹੀਂ ਖਾਣੇ। ਬਹੁਤ ਸਵਾਦ ਬਣੀ ਹੈ, ਤੁਸੀਂ ਜ਼ਰੂਰ ਟਰਾਈ ਕਰਿਓ। ਬਹੁਤ ਈਜ਼ੀ ਤਰੀਕੇ ਨਾਲ ਬਣਾਈ ਆਪਾਂ, ਦੋ ਤਿੰਨ ਚੀਜ਼ਾਂ ਪਾ ਕੇ ਬਸ।
ਇਹ ਬਾਹਰ
ਬਹੁਤ ਹੀ ਟੇਸਟੀ ਆ।
ਖਾਣਾ ਕੋ ਮੈਂ ਸਬਰ ਕਰੋ।
ਹੂੰ।